ਪਸ਼ੂ ਮੇਰੇ ਘੰਟੇ ਤੋਂ ਪਹਿਲਾਂ ਪਹਿਲਾਂ ਸਾਰੇ ਵਿਕ ਜਾਂਦੇ। ਮੈਂ ਆਪਦੀ ਮਰਜ਼ੀ ਨਾਲ ਨਹੀਂ ਦਿੰਦਾ ਘੰਟਾ ਕੁ।
ਹਾਂਜੀ।
ਜਿੰਨਾ ਮੈਂ ਮੁੱਲ ਕਰਦਾ, ਉਦੋਂ 2-2 ਹਜ਼ਾਰ ਵੱਧ ਵਿਕੇ ਆ।
ਹਾਂ,
ਆਹ ਹੁਣ ਮੈਂ ਮੁੱਲ 76 ਕਰਦਾ ਸੀ ਵੀਡੀਓ ਦੇ, ਜਿੱਥੇ ਮਰਜ਼ੀ ਪੁੱਛ ਲੈ।
ਹਾਂਜੀ।
ਤੇ ਪਸ਼ੂ ਵੇਚੇ ਆ ਮੈਂ 80,000 ਦੇ।
ਠੀਕ ਹੈ, ਠੀਕ।
ਮੱਲੋ ਮੱਲੀ ਨਾਲੇ ਦੱਸ ਕੇ ਲਗਾਇਆ ਵੀ ਤੇਰੀ ਵੀਡੀਓ ਇੰਨੇ ਚ ਪਾਈ, ਮੈਂ ਕਿਹਾ ਹਾਂਜੀ।
ਠੀਕ ਹੈ, ਠੀਕ ਹੈ।
ਉਹ ਕਹਿੰਦੇ ਪਹਿਲਾਂ ਅਸੀਂ ਕੱਟੀ ਲੈਣੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਝੋਟੀਆਂ ਟੌਪ ਦੀਆਂ ਸੇਲ ਆ ਜੀ। ਕਈ ਭਰਾਵਾਂ ਦੀ ਡਿਮਾਂਡ ਸੀ ਵੀ ਆਪਾਂ ਨੂੰ ਲੀਲੀ ਰਾਵੀ 'ਚ ਪੈਂਦੀ ਮੱਝ ਚਾਹੀਦੀ ਆ, ਬਹੁਤ ਸੁਨੱਖੀ, ਅੱਖਾਂ ਚਿੱਟੀਆਂ ਲੀਲੀਆਂ, ਠੀਕ ਹੈ ਜੀ। ਉਹ ਆਪਾਂ ਨੂੰ ਅੱਜ ਮਿਲ ਚੁੱਕੀ, ਠੀਕ ਹੈ ਨਾ। ਤੇ ਇੱਕ ਮੀਣੀ ਮੱਝ, ਮੀਣੀ ਦੀ ਵੀ ਤੁਹਾਨੂੰ ਪਤਾ ਹੀ ਅੱਜ ਡਿਮਾਂਡ ਵੱਧ ਆ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਿਰੰਜਨ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਝੋਟੀ ਦੀ ਜਾਣਕਾਰੀ ਦਿਓ ਵੀਰੇ ਆਪਣੀ ਜੀ।
ਝੋਟੀ ਬਾਈ ਦੂਜੇ ਸੂਏ ਆ।
ਹਾਂਜੀ।
90,000 ਰੇਟ ਹੈ ਇਹਦਾ।
ਹਾਂਜੀ।
ਇਹਨੇ 10 11 ਕਿਲੋ ਦੁੱਧ ਦਿੱਤਾ।
ਹਾਂਜੀ।
ਹਾਂਜੀ।
ਹੁਣ ਕਿੰਨਾ ਦਿੰਦੀ ਬਾਈ?
ਹੁਣ ਇਹਦੇ ਥੱਲੇ 7 ਕਿਲੋ ਜੀ, ਭਾਵੇਂ ਦੋਨੇ ਟਾਈਮ ਚੋ ਲਓ ਭਾਵੇਂ ਇੱਕ ਟਾਈਮ।
ਠੀਕ ਆ।
ਹਾਂ, ਮੈਂ ਇੱਕ ਇੱਕ ਟਾਈਮ ਹੀ ਚੋਣਾ ਇਹਨਾਂ ਨੂੰ।
ਠੀਕ ਆ।
ਮੇਰੇ ਕੋਲ ਟਾਈਮ ਨਹੀਂ, ਤੜਕੇ ਚੋ ਕੇ ਮੈਂ ਕਹਿੰਦਾ ਚੱਲ ਕੋਈ ਗੱਲ ਨਹੀਂ।
ਲੋ ਭਰਾ, ਥਣ ਥੁਣ ਕਰਮ ਵਾਲੇ ਦਾ ਬਹੁਤ ਸੋਹਣਾ ਲੱਗਿਆ ਵਾ।
ਬੁੱਢੀ ਸੀ, ਮੈਂ ਨਵੇਂ ਦੁੱਧ ਕਰਾਈ ਨਹੀਂ।
ਠੀਕ ਆ।
ਹਾਂਜੀ।
ਠੀਕ ਆ। ਲੋ ਭਰਾ, ਅੱਖਾਂ ਬਿੱਲੀਆਂ ਚਿੱਟੀਆਂ?
ਹਾਂ, ਬਿੱਲੀਆਂ ਦੋਨੇ ਚਿੱਟੀਆਂ।
ਸਿੰਗੀ ਸੁੰਗੀ ਬਹੁਤ ਸੋਹਣੀ।
ਹਾਂਜੀ।
ਠੀਕ ਆ, ਰੇਟ 90,000?
ਹਾਂਜੀ।
ਤੋਰ ਦੋ। ਲੋ ਭਰਾ, ਰੇਟ ਬਾਈ ਦੇ ਬਿਲਕੁਲ ਸਹੀ ਹੁੰਦੇ ਆ, ਜਾਇਜ਼ ਹੀ ਹੁੰਦੇ, ਤੁਹਾਨੂੰ ਪਤਾ ਪਹਿਲਾਂ ਵੀ ਵੀਡੀਓ ਪਾਉਂਦੇ ਰਹਿੰਦੇ ਆ। ਬਾਈ ਕਿੰਨੇ ਕੁ ਟਾਈਮ ਚ ਪੈ ਜਾਂਦੀ ਆਪਣਾ ਪਸ਼ੂ?
ਪਸ਼ੂ ਮੇਰੇ ਘੰਟੇ ਤੋਂ ਪਹਿਲਾਂ ਪਹਿਲਾਂ ਸਾਰੇ ਵਿਕ ਜਾਂਦੇ। ਮੈਂ ਆਪਦੀ ਮਰਜ਼ੀ ਨਾਲ ਨਹੀਂ ਦਿੰਦਾ ਘੰਟਾ ਕੁ।
ਹਾਂਜੀ।
ਜਿੰਨਾ ਮੈਂ ਮੁੱਲ ਕਰਦਾ, ਉਦੋਂ 2-2 ਹਜ਼ਾਰ ਵੱਧ ਵਿਕੇ ਆ।
ਹਾਂ,
ਆਹ ਹੁਣ ਮੈਂ ਮੁੱਲ 76 ਕਰਦਾ ਸੀ ਵੀਡੀਓ ਦੇ, ਜਿੱਥੇ ਮਰਜ਼ੀ ਪੁੱਛ ਲੈ।
ਹਾਂਜੀ।
ਤੇ ਪਸ਼ੂ ਵੇਚੇ ਆ ਮੈਂ 80,000 ਦੇ।
ਠੀਕ ਹੈ, ਠੀਕ।
ਮੱਲੋ ਮੱਲੀ ਨਾਲੇ ਦੱਸ ਕੇ ਲਗਾਇਆ ਵੀ ਤੇਰੀ ਵੀਡੀਓ ਇੰਨੇ ਚ ਪਾਈ, ਮੈਂ ਕਿਹਾ ਹਾਂਜੀ।
ਠੀਕ ਹੈ, ਠੀਕ ਹੈ।
ਉਹ ਕਹਿੰਦੇ ਪਹਿਲਾਂ ਅਸੀਂ ਕੱਟੀ ਲੈਣੀ ਆ, ਮੈਂ ਕਿਹਾ ਲੈ ਜਾਓ ਫਿਰ।
ਆਹ ਕੱਲੀ ਕੱਟੀ ਦਾ ਫਿਰ ਬਾਈ ਰੇਟ ਵੱਧ ਲੱਗਦਾ ਜੀ ਹਨਾ। ਲਓ ਭਰਾ।
20,000 ਦੀ ਕੱਟੀ ਲੈ ਗਏ, 60 ਦੀ ਮੈਂਹ ਲੈ ਗਏ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਭਰਾ, ਬਹੁਤ ਸੋਹਣੀ ਸੁਨੱਖੀ। ਲਿਆ ਭਰਾ ਝੋਟੀ, ਬਹੁਤ ਸੋਹਣੀ ਸਿੰਗੀ ਸੁੰਗੀ, ਬਹੁਤ ਸੋਹਣੀ ਫੇਸ ਬਿਊਟੀ ਤੇ ਥਣ ਵੀ ਕਰਮਾਂ ਵਾਲੀ ਦਾ ਬਹੁਤ ਸੋਹਣਾ ਲੱਗਿਆ ਵਾ। ਤੇ ਤੁਸੀਂ ਬਾਕੀ ਆਪ ਹੀ ਅੰਦਾਜ਼ਾ ਲਾ ਸਕਦੇ ਹੋ, ਕੱਦ ਵੱਡ ਸੁੱਖਣਾ ਸੋਹਣਾ। ਫੌਜੀ ਬਾਈ ਦੇ ਰੇਟ ਬਿਲਕੁਲ ਸਹੀ ਹੁੰਦੇ ਆ ਭਰਾ, ਠੀਕ ਹੈ ਨਾ, ਕਿਉਂਕਿ ਵਪਾਰ ਦਾ ਕੰਮ ਬਾਈ ਦਾ ਤੇ ਰੇਟ ਬਾਈ ਖਿੱਚ ਕੇ ਹੀ ਦੱਸਦਾ ਹਰ ਇੱਕ ਨੂੰ। ਤੇ ਕਈ ਭਰਾ ਵਪਾਰੀ ਵੀ ਲੈ ਜਾਂਦੇ ਬਾਈ ਤੋਂ ਗਾਹਾਂ ਦੀ ਗਾਹਾਂ। ਤੇ 90,000 ਰੇਟ ਆ ਭਰਾ। ਫੌਜੀ ਮਾਨ ਕਿੰਨਾ ਕਰਦੇ ਹੋਰ?
ਮਾਨ ਪਹੁੰਚ ਕਰ ਦਿਆਂਗੇ ਜੀ ਅਗਲੇ ਦੇ।
ਠੀਕ ਆ। ਕਿੰਨੀ ਕੁ ਵਾਟ ਤੱਕ?
100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ। ਸਿੰਗੀ ਸੁੰਗੀ ਕਰਮਾਂ ਵਾਲੀ ਦੀ ਸੋਹਣੀ ਆ, ਸੁਨੱਖੀ ਆ, ਕਰਮਾਂ ਵਾਲੀ ਇੱਕ ਅੱਧੀ ਮਿਲਦੀ ਫੌਜੀ ਹਨਾ ਜੀ ਮੱਝ?
ਹਾਂਜੀ ਹਾਂਜੀ।
ਠੀਕ ਆ। ਹਾਂਜੀ, ਦੂਜੀ ਮੱਝ ਦੀ ਜਾਣਕਾਰੀ ਦਿਓ।
ਦੂਜੀ ਥੱਲੇ ਵੀ 7 ਕਿਲੋ ਦੁੱਧ ਆ, ਮੀਣੀ ਆ, ਦੂਜੇ ਸੂਏ ਆ।
ਅੱਛਾ।
ਪਹਿਲਾਂ ਮੈंने 13 ਕਿਲੋ ਦੁੱਧ ਦਿੱਤਾ।
ਠੀਕ ਆ।
4 ਮਹੀਨਿਆਂ ਦੀ ਗੱਭਣ।
ਇਹ ਸਿੰਗ ਹਿਲਦੇ ਫੌਜੀ?
ਹਾਂ, ਨਹੀਂ, ਸਿੰਗ ਨਹੀਂ ਹਿਲਦੀ ਜੀ।
ਠੀਕ ਆ। ਲੋ ਭਰਾ, ਮੀਣੀ ਆਉਂ, ਸਿੰਗ ਨਹੀਂ ਹਿਲਦੇ ਇਹਦੇ। ਤੇ 4 ਮਹੀਨੇ ਦੀ ਗੱਭਣ।
ਹਾਂਜੀ, ਚੈੱਕ ਪਾਸ ਅਗਲੀ ਆਪਦੀ ਕਰਾ ਕੇ ਲੈ ਜਾਵੇ।
ਤੇ ਦੁੱਧ?
ਦੁੱਧ 7 ਕਿਲੋ ਆ ਜੀ।
ਤੋਰ ਦੋ ਭਰਾ ਇਹਨੂੰ ਵੀ। ਲਓ ਵੀ, ਥਣ ਥੂਣ ਇਹਦਾ ਵੀ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ, ਬਹੁਤ ਸੋਹਣਾ ਲੱਗਿਆ ਵਾ। ਲਓ ਜੀ, ਕੋਈ ਜ਼ੂਮ ਨਹੀਂ ਕਰਿਆ ਵਾ, ਸੈਂਪਲ ਵੀਡੀਓ ਜਿਹੋ ਜੀ ਤੁਸੀਂ ਵੀਡੀਓ 'ਚ ਦੇਖੋਗੇ ਉਹੋ ਜੀ ਤੁਸੀਂ ਘਰੇ ਆ ਕੇ ਬਾਈ ਤੇ ਦੇਖ ਸਕਦੇ ਹੋ, ਠੀਕ ਹੈ ਨਾ। ਲਓ ਜੀ, ਤੋਰਾ ਤਾਰਾ ਕਰਮਾਂ ਦਾ, ਕੱਦ ਦੀ ਜੱਜਮੈਂਟ ਭਰਾ ਤੁਸੀਂ ਖੁਦ ਲਾ ਲਓ ਬਾਈ ਦੇ ਕੱਦ ਤੋਂ ਹਿਸਾਬ ਤੋਂ, ਠੀਕ ਹੈ ਨਾ। ਫੌਜੀ ਬਾਈ, ਕਿੰਨੇ ਰੇਟ ਇਹਦਾ?
ਇਹਦਾ 75,000 ਹੈ ਜੀ।
ਇਹਦੇ ਚ ਮਾਣ ਤਾਣ?
ਮਾਣ ਤਾਨ ਕਰ ਦਿਆਂਗੇ ਜੀ ਫੁੱਲ।
ਫੁੱਲ ਕਰਦੇ ਆ।
ਹਾਂਜੀ ਹਾਂਜੀ।
ਲਓ ਜੀ, ਚਲੋ ਚਲੋ, ਦੋਨੇ ਟਾਈਮ ਮਿਲਦੀ ਹੈ ਮੱਝ ਇਹ? ਠੀਕ ਹੈ ਜੀ, ਠੀਕ। ਲਓ ਜੀ, ਫੌਜੀ ਸਾਹਿਬ ਤੋਂ ਮੀਣੀ ਮੱਝ ਦੇ ਜੇ ਸ਼ੌਕੀਨ ਆ, ਲੈ ਸਕਦੇ ਗੱਭਣ ਤੋਕੜ, ਠੀਕ ਹੈ ਨਾ। ਤੇ ਜਿਹੜੀ ਆਪਣੀ ਆ ਸੁਨੱਖੀ ਸੀ, ਇਹ ਗੱਭਣ ਆ ਕਿ ਨਹੀਂ ਬਈ? ਇਹ ਖਾਲੀ ਇਹਦਾ ਨਾ, ਇਹ ਤਾਰਾਂ ਦੇ ਚੁੱਕੀ ਸੱਚ। ਤੇ ਇਹ ਚੈੱਕ ਕਰਵਾ ਸਕਦੇ ਹੋ ਭਰਾ, ਗੱਭਣ ਤੋਕੜ, ਠੀਕ ਹੈ ਨਾ। ਤੇ ਜਿਹੜੀ ਆਹ ਆਪਣੀ ਲੀਲੀ ਰਾਵੀ ਚ ਆ ਗਈ ਸੁਨੱਖ, ਇਹ ਬਾਈ ਕਹਿੰਦਾ ਤਾਰਾਂ ਦੇ ਚੁੱਕੀ, ਤਾਰਾਂ ਠੀਕ ਆ ਭਰਾ ਨਹੀਂ, ਠੀਕ ਹੈ ਜੀ। ਹਾਂ ਬਾਈ, ਤੀਜੀ ਦਾ ਦੱਸੋ ਜੀ ਜਾਣਕਾਰੀ।
ਤੀਜੀ ਥੱਲੇ 6 ਕਿਲੋ ਦੁੱਧ ਆ ਜੀ।
ਹਾਂਜੀ।
ਇੱਕ ਮਹੀਨੇ ਦੀ ਇਹ ਚੈੱਕ ਪਾਸ ਚੌਂਦੀ ਦੀ ਖਾਲੀ ਕਰਕੇ ਇਹਦੇ ਨਾਲ ਜੀ।
ਠੀਕ ਆ।
ਹਾਂਜੀ।
ਵੀ ਇਹ ਬਾਕੀ ਅਗਲੇ ਦੀ ਕਿਸਮਤ।
ਅਗਲੇ ਦੀ ਕਿਸਮਤ ਆ ਜੀ।
ਇਹ ਸੂਆ ਕਿਵੇਂ ਜੀ?
ਦੂਜੇ ਸੂਏ ਇਹਨੇ ਸੂਣਾ।
ਦੂਜੇ ਸੂਏ ਝੋਟੀ ਹੈ ਵੀ।
ਹਾਂਜੀ, 1.5 ਲੱਖ ਦੀ ਲਈ ਵੀ ਆ ਇਹ ਪਹਿਲਾਂ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਥਣ ਥੁਣ। ਲਓ ਜੀ, ਸਾਈਡਾਂ ਚੈੱਕ ਕਰ ਸਕਦੇ ਹੋ। ਤੋਰ ਭਰਾ।
ਇਹਨੂੰ ਭਾਵੇਂ ਦੁਪਹਿਰੇ ਚੋਲਾ।
ਅੱਛਾ ਜੀ, ਇਹ ਨਹੀਂ ਠੰਡੀ ਸੀਲ।
ਹਾਂਜੀ, ਭਾਵੇਂ ਦੁਪਹਿਰੇ।
ਠੀਕ ਆ, ਠੀਕ ਆ। ਲਓ ਜੀ, ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਚੈੱਕ ਕਰ ਸਕਦੇ ਹੋ। ਲਓ ਜੀ, ਕੱਦ ਵੱਡਾ। ਠੀਕ ਆ, ਫਿੱਕੀ ਜ਼ਰੂਰ ਆ ਫੌਜੀ, ਹਨਾ?
ਹਾਂ, ਫਿੱਕੀ ਆ, ਫਿੱਕੀ ਫਿੱਕੀ ਆ, ਕਾਟ ਕੂਟ ਹੋਰ ਸਾਰੇ ਪਾਸੇ, ਕਿਸੇ ਪਾਸੇ ਇਸ ਤਰ੍ਹਾਂ ਨਹੀਂ।
ਹਾਂ ਹਾਂ, ਠੀਕ ਆ, ਲੈ ਚਲੋ ਭਰਾ ਉੱਥੇ ਲੈ ਚਲੋ। ਲਓ ਜੀ, ਕਿੰਨਾ ਦੁੱਧ ਦੱਸਿਆ ਜੀ? ਦੁਬਾਰੇ ਫਿਰ ਦੱਸ ਦਿਓ।
ਹੈ ਦੁੱਧ 6 ਕਿਲੋ ਜੀ।
ਦੁੱਧ 6 ਕਿਲੋ ਦੋਨੇ ਡੰਗ ਮਿਲਦੀ ਆ।
ਹਾਂਜੀ।
ਠੀਕ ਆ, ਇੱਕ ਮਹੀਨਾ ਹੋ ਗਿਆ ਠੀਕ ਆ ਭਰਾ ਇਹਨੂੰ, ਚੈੱਕ ਚ ਆਉਂਦੀ ਨਹੀਂ।
ਨਾ ਜੀ, ਆਪਾਂ ਖਾਲੀ ਕੇ ਦੇਵਾਂਗੇ, ਅਗਲੇ ਦੀ ਕਿਸਮਤ ਆ।
ਠੀਕ ਆ, ਅਗਲੇ ਦੀ ਕਿਸਮਤ ਆ। ਠੀਕ ਆ, ਰੇਟ ਫੌਜੀ ਇਹਦਾ?
ਰੇਟ ਇਹਦਾ 62,000।
ਇਹਦਾ 62,000। ਲਓ ਭਰਾ, 62,000।
ਪਹੁੰਚ ਕਰ ਦਿਆਂਗੇ 100 ਕਿਲੋਮੀਟਰ ਤੱਕ ਇਹਦੀ।
ਠੀਕ ਆ, ਰੇਟ ਬਿਲਕੁਲ ਜਾਇਜ਼ ਹੀ ਆ, 62,000 ਤੋਂ ਮੰਗ।
ਭਾਵੇਂ ਤਿੰਨ ਵਾਰੀ ਚੋਲੇ ਦਿਨ ਚ ਅਗਲਾ, ਜਦੋਂ ਮੈਂ ਤੜਕੇ ਚੋਲੇ, ਦੁਪਹਿਰੇ ਬਹਿ ਜੇ, ਪੈਰ ਨਹੀਂ ਪੜਦੀ।
ਠੀਕ ਆ। ਲਓ ਭਰਾ, ਬਿਲਕੁਲ ਜਾਇਜ਼ ਰੇਟ ਆ ਇਹਦਾ, ਠੀਕ ਹੈ ਨਾ। ਲਓ ਜੀ, ਤਿੰਨੇ ਸਹੀ ਗੱਲ ਹੈ, ਸਹੀ ਗੱਲ ਹੈ।
ਇਹਨੇ ਤਾਂ ਫੰਡਰਾਂ ਵਾਲੇ ਮੰਗੀ ਜਾਂਦੇ ਆ।
ਤੇ ਤਿੰਨੇ ਟੌਪ ਕੁਆਲਿਟੀ ਦੀਆਂ ਮੱਝਾਂ ਭਰਾ, ਠੀਕ ਹੈ ਨਾ। ਜਿਹੜੀ ਵੀ ਫਿੱਟ ਆਉਂਦੀ ਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦੇ ਰੇਟ ਵੀ ਬਿਲਕੁਲ ਜਾਇਜ਼ ਹੁੰਦੇ ਆ, ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਆ, ਠੀਕ ਹੈ ਨਾ। ਲਓ ਜੀ, ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.